ਬਠਿੰਡਾ ਦੇ ਮਿੰਨੀ ਸੈਕਟਰੀਏਟ ਤੋਂ ਕੱਢੀ ਗਈ ਇੱਕ ਜਾਗਰੂਕਤਾ ਰੈਲੀ, ਯੂਥ ਚੱਲਿਆ ਬੂਥ। ਅੱਜ ਹਰੀ ਝੰਡੀ ਦੇ ਕੇ ਇਸ ਨੂੰ ਕੀਤਾ ਰਵਾਨਾ। ਨਗਰ ਨਿਗਮ ਦੇ ਕਮਿਸ਼ਨਰ ਰਾਹੁਲ ਵੱਲੋਂ ਦਿੱਤੀ ਗਈ ਜਾਣਕਾਰੀ। ਵੀਰਵਾਰ ਨੂੰ ਸਵੇਰੇ ਛੇ ਵਜੇ ਦੇ ਲਗਭਗ ਬਠਿੰਡਾ ਦੇ ਮਿੰਨੀ ਸੈਕਟਰੀਏਟ ਪਹੁੰਚੇ ਏਡੀਸੀ ਜਨਰਲ ਲਤੀਫ ਅਹਿਮਦ ਅਤੇ ਨਾਲ ਬਠਿੰਡਾ ਨਗਰ ਨਿਗਮ ਦੇ ਕਮਿਸ਼ਨਰ ਸ਼੍ਰੀ ਰਾਹੁਲ ਅਤੇ ਉਹਨਾਂ ਵੱਲੋਂ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਦਾ ਨਾਮ ਦਿੱਤਾ ਗਿਆ ਯੂਥ ਚੱਲਿਆ ਬੂਥ, ਅਤੇ ਇਸ ਰੈਲੀ ਨੂੰ ਉਹਨਾਂ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਦੇਖ ਲਓ ਤਸਵੀਰਾਂ ਬਠਿੰਡਾ ਮਿੰਨੀ ਸੈਕਟਰੀਏਟ ਦੀਆਂ। ਉਹਨਾਂ ਦੱਸਿਆ ਕਿ ਇਸ ਵਾਰ ਪੂਰੀ ਕੰਸਟੀਚੁਐਂਸੀ ਦੇ ਅੰਦਰ ਅਠੱਤੀ ਹਜ਼ਾਰ ਨਵੇਂ ਵੋਟਰ ਹਨ ਜੋ ਯੂਥ ਹਨ, ਅਤੇ ਸਾਡੀ ਇਹੀ ਪਹਿਲ ਰਹੇਗੀ ਕਿ ਇਹ ਯੂਥ ਹੈ ਜਿਹੜਾ ਇਹ ਆਪਣੀ ਵੋਟ ਦਾ ਇਸਤੇਮਾਲ ਹਰ ਹਾਲਤ ਦੇ ਵਿੱਚ ਕਰੇ। ਇਸ ਨੂੰ ਜਾਗਰੂਕ ਕਰਨ ਦੇ ਲਈ ਅੱਜ ਇਹਨਾਂ ਵੱਲੋਂ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਨੂੰ ਨਾਮ ਦਿੱਤਾ ਗਿਆ ਯੂਥ ਚੱਲਿਆ ਬੂਥ।
ਜਿਹੜੀ ਕਿ ਆਪਣੇ ਇੱਕ ਤਾਰੀਖ ਨੂੰ ਹੋ ਰਹੀ ਚੋਣਾਂ, ਜਿਹੜੀ ਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਟਾਈਮ ਚੋਣਾਂ ਦਾ ਹੈਗਾ, ਗਰਮੀ ਦੇ ਪ੍ਰਕੋਪ ਕਰਕੇ ਅੱਜ ਅਸੀਂ ਜਿਹੜੀ ਸਵੀਪ ਇੱਕ ਰੈਲੀ ਕੱਢੀ ਜਾ ਰਹੀ ਹੈ, ਇਹ ਅਰਲੀ ਮਾਰਨਿੰਗ ਜਿਹੜੇ ਆਪਣੇ ਬੰਦੇ ਉੱਠਦੇ ਹੈ ਉਹਨਾਂ ਨੂੰ ਪ੍ਰੇਰਣਾ ਦੇਣ ਵਾਸਤੇ ਤੇ ਹੋਰ ਸਾਰੀ ਚੀਜ਼ਾਂ ਦੇ ਹਿਸਾਬ ਨਾਲ ਇੱਕ ਇੱਕ ਪ੍ਰੇਰਣਾ ਦਾ ਸਰੋਤ ਬਣਨ ਵਾਸਤੇ ਇੱਕ ਯੂਥ ਚੱਲਿਆ ਬੂਥ ਤਹਿਤ ਇਹ ਰੈਲੀ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਆਸ਼ਾ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਯੂਥ ਇਸ ਵਾਰ VOTING ਕਰੇ। ਅਠੱਤੀ ਹਜ਼ਾਰ ਬੱਚੇ ਹੈ ਜਿਹੜੇ ਅਠਾਰਾਂ ਤੋਂ ਉੱਨੀ ਸਾਲ ਦੇ ਹੈ, ਜਿਹੜੇ ਨਵੇਂ ਐਡ ਕੀਤੇ ਗਏ ਹੈ ਇਸ ਵਾਰ ਵੋਟਰ ਸੂਚੀ ਵਿੱਚ, ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਬੱਚਿਆਂ ਨੂੰ ਐਨਰੋਲ ਕਰਵਾਈਏ ਤੇ VOTING percentage ਨੂੰ ਵਧਾਈਏ। Thank you.
Vote percent ਜਿਵੇਂ ਸੱਠ ਪੈਂਹਠ ਪਰਸੈਂਟ ਮਸਾਂ ਹੋ ਰਹੀ ਹੈ, ਕੀ ਕਾਰਨ?
ਗਰਮੀ ਦਾ ਕਾਰਨ ਹੈ ਜੀ, ਗਰਮੀ ਦਾ ਕਾਰਨ ਹੈ, ਹੋਰ ਤਾਂ ਕੋਈ ਕਾਰਨ ਨਹੀਂ ਹੈਗਾ। ਜਦੋਂ ਆਪਣੇ ਵਿਧਾਨ ਸਭਾ ਇਲੈਕਸ਼ਨ ਫਰਵਰੀ 'ਚ ਹੁੰਦੇ, ਉਦੋਂ ਉਦੋਂ ਅੱਸੀ ਤੱਕ ਵੀ ਟੱਚ ਕਰ ਜਾਂਦਾ ਮੌੜ ਹਲਕੇ 'ਚ, ਜਿਵੇਂ ਉਨਾਨਵੇਂ ਪਰਸੈਂਟ ਸੀਗਾ ਜੀ। ਤੋ ਥੋੜ੍ਹਾ ਜਿਹਾ ਗਰਮੀ ਦਾ ਇਸ਼ੂ ਜ਼ਿਆਦਾ ਹੈ, ਬਾਕੀ ਇਸ਼ੂਜ਼ ਨਹੀਂ ਹੈਗੇ, ਕਿਉਂਕਿ ਡੇ ਟਾਈਮ VOTING ਜਿਵੇਂ ਤੁਸੀਂ ਦੇਖੋ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਚਾਰ ਵਜੇ ਤੱਕ ਦਾ ਮੌਸਮ ਬਹੁਤ ਗਰਮ ਹੋ ਜਾਂਦਾ, ਤਾਂ ਲੋਕਾਂ ਨੂੰ ਆਉਣ ਜਾਣ 'ਚ ਪ੍ਰੋਬਲਮ ਹੁੰਦੀ ਹੈ। ਐਡਵਾਈਜ਼ਰੀ ਵੀ, ਹੈਲਥ ਐਡਵਾਈਜ਼ਰੀ ਵੀ ਉਸੇ ਤਰੀਕੇ ਜਾਰੀ ਹੋਈ ਹੈ। ਬਟ ਆਪਾਂ ਦੇਖ ਰਹੇ ਹਾਂ ਕਿਉਂਕਿ ਅੱਜ ਵੀ ਮੌਸਮ ਥੋੜ੍ਹਾ ਜਿਹਾ ਬੈਟਰ ਹੋ ਗਿਆ ਹੈ ਤੇ ਆਈਐਮਡੀ ਦੀ ਇਹ ਫੋਰਕਾਸਟ ਵੀ ਹੈਗੀ ਕਿ ਆਪਣਾ ਮੌਸਮ ਤੁਸੀਂ ਦੇਖੋਗੇ ਕਿ ਇੱਕ ਤਾਰੀਖ ਨੂੰ ਬੈਟਰ ਹੋਏਗਾ ਅੱਜ ਨਾਲੋਂ, ਹੀਟ ਵੇਵ ਥੋੜ੍ਹੀ ਜਿਹੀ ਘੱਟ ਰਹੀ ਹੈ ਤੇ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਵੋਟਰ ਪਰਸੈਂਟੇਜ ਵਧੇਗਾ।
ਬੂਥਾਂ ਤੇ ਕ- ਕ- ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਜੀ?
ਬੂਥਾਂ 'ਤੇ ਜੀ ਸਾਰੇ ਪ੍ਰਕਾਰ ਦੇ ਪ੍ਰਬੰਧ, ਜਿਵੇਂ ਕਿ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਤਾਂ ਆਪਣੀ ਇੱਕ ਬੇਸਿਕ ਜ਼ਿੰਮੇਵਾਰੀ ਹੈ, ਉਹ ਤਾਂ ਕੀਤੀ ਗਈ ਹੈ। ਨਾਲ ਦੇ ਨਾਲ ਜਿਹੜੇ ਗਰਮੀ ਤੋਂ ਬਚਣ ਵਾਲੇ ਪ੍ਰਕੋਪ ਹੈ, ਗਰਮੀ ਤੋਂ ਬਚਣ ਵਾਲੇ ਇੰਤਜ਼ਾਮਾਤ ਨੇ, ਜਿਵੇਂ ਕਿ ਆਪਣੇ ਪਾਣੀ ਦਾ ਪ੍ਰਬੰਧ, ਮਿੱਠੇ ਪਾਣੀ ਦਾ ਪ੍ਰਬੰਧ, ਨਾਲੇ ਡਾਕਟਰਾਂ ਦਾ ਪ੍ਰਬੰਧ, ਇਹ ਸਾਰੀ ਚੀਜ਼ ਕੀਤੀਆਂ ਗਈਆਂ। ਤੇ ਇਸ ਦੇ ਨਾਲ ਸਾਡੀ ਕੋਸ਼ਿਸ਼ ਰਹੇਗੀ ਕਿ ਉੱਥੇ ਕੋਈ ਵੀ ਜੇ ਕੋਈ ਵਿਅਕਤੀ ਜਾਂ ਕੋਈ ਯੂਥ ਜਾਂ ਕੋਈ ਬਜ਼ੁਰਗ ਵਿਅਕਤੀ ਆਉਂਦਾ ਤਾਂ ਉਹਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਜਾਂ ਕਿਸੇ ਪ੍ਰਕਾਰ ਦੀ ਅਸਹੂਲੀਅਤ ਦਾ ਸਾਹਮਣਾ ਨਾ ਕਰਨਾ ਪਵੇ।
ਜਿਵੇਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ, ਉਹਨਾਂ ਵਾਸਤੇ ਕੋਈ ਛਾਂ ਛੂੰ ਦਾ ਪ੍ਰਬੰਧ ਕੀਤਾ ਗਿਆ?
ਉਹ ਸਾਰਾ ਜੀ ਕੀਤਾ ਹੋਇਆ ਜੀ, ਉਹਨਾਂ ਨੂੰ ਸ਼ੇਡ ਦਾ, ਉਹਨਾਂ ਦੀ ਚੇਅਰਸ ਦਾ, ਉਹ ਸਾਰਾ ਪ੍ਰਬੰਧ ਕੀਤਾ ਹੋਇਆ ਜੀ।
ਪੂਰਾ ਕੀਤਾ। Thank you.
ਠੀਕ ਹੈ।
ਹਾਂਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਦੀ ਰੈਲੀ?
ਸਵੀਪ ਐਕਟੀਵਿਟੀ ਦੇ ਤਹਿਤ ਅੱਜ ਯੂਥ ਚੱਲਿਆ ਬੂਥ ਅ, ਰੈਲੀ ਕੱਢੀ ਜਾ ਰਹੀ ਹੈ। ਬੇਸਿਕ ਮੰਤਵ ਇਹਦਾ ਇਹ ਹੈਗਾ ਲੋਕਾਂ ਨੂੰ ਜਾਗਰੂਕ ਕਰਨਾ ਵੋਟਾਂ ਪਾਉਣ ਲਈ। ਸਾਡੇ ਅ, ਅਸੀਂ ਲੋਕਾਂ ਤੋਂ ਆਸ਼ਾ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਆਉਣਗੇ ਤੇ ਸਵੇਰ ਟਾਈਮ ਹੀ ਆਪਣੀਆਂ ਵੋਟਾਂ ਅ, ਲਈ ਲਾਈਨਾਂ 'ਚ ਲੱਗਣਗੇ, ਕਿਉਂਕਿ ਡੇ ਡੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੋ ਜਾਏਗੀ। ਉਸ ਕਰਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਰੈਲੀ ਦਾ ਆਯੋਜਨ ਕੀਤਾ, ਜਿਹਦੇ 'ਚ ਕਈ ਕਾਲਜਾਂ 'ਚੋਂ ਬੱਚੇ ਬੱਚੀਆਂ ਆਏ ਨੇ ਤੇ ਨਾਲ ਇੱਥੋਂ ਸ਼ਹਿਰ ਦੇ ਜਿਹੜੇ ਸਾਡੇ ਰਨਰਸ ਕਲੱਬ ਨੇ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਵੀ ਪਾਰਟੀਸਪੇਟ ਕੀਤਾ ਹੈ। ਇਸ ਦੇ ਵਿੱਚ ਸਾਡੇ ਜਨਰਲ ਅਬਜ਼ਰਵਰ ਸਾਹਿਬ ਤੇ ਐਕਸਪੈਂਡੀਚਰ ਅਬਜ਼ਰਵਰ ਸਾਹਿਬਾ ਤੇ ਸਾਡੇ ਕਮਿਸ਼ਨਰ ਕਾਰਪੋਰੇਸ਼ਨ ਮਿਸਟਰ ਰਾਹੁਲ, ਸਾਰੇ ਬੰਦੇ ਆਏ।
ਕਿੰਨਾ ਕੁ ਯੂਥ ਹੈ ਜਿਹੜਾ ਇਹ ਪਹਿਲੀ ਵਾਰੀ ਵੋਟ ਪਾਵੇਗਾ?
ਅਠੱਤੀ ਹਜ਼ਾਰ ਦੇ ਕਰੀਬ।
ਪੂਰੇ ਹਲਕੇ 'ਚ।